ਉਹ ਬੀਬੀਆਂ ਬਹੁਤ ਦੀਆਂ ਵਿੱਚ ਵੀ ਬਸ।
ਊਚ ਕਰੇ ਮੇਰਾ ਗੋਬਿੰਦ ਨੀਚਾ ਊਚ ਕਰੇ। ਨਾਮ ਦੇਵ ਕਾ ਵੀਰ ਤਰਲੋਚਨ, ਨਾਮ ਦੇਵ ਕਾ ਵੀਰ ਤਰਲੋਚਨ, ਨਾਮ ਦੇਵ ਕਾ ਵੀਰ ਤਰਲੋਚਨ, ਨਾਮ ਦੇਵ ਕਾ ਵੀਰ ਤਰਲੋਚਨ। ਸਤਨਾ ਸੈਨ ਕਰੇ ਨੀਚਾ ਊਚ ਕਰੇ, ਊਚ ਕਰੇ, ਊਚ ਕਰੇ ਮੇਰਾ ਗੋਬਿੰਦ ਨੀਚਾ ਊਚ ਕਰੇ।
ਉਹ ਆਇਆ ਸਾਈਡ ਦੇ ਇੱਧਰ ਆ, ਉਹ ਉਹਨਾਂ ਨੇ ਇੱਧਰ ਨੂੰ ਜਾਣਾ।
ਅੱਜ ਦੀ ਇਹ ਯਾਤਰਾ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ
ਉੱਧਰ ਦੀ ਘੁੰਮ ਕੇ ਆਉਣਾ। ਤੂੰ ਇੱਥੇ ਆ ਜੀ, ਆਈ ਉੱਧਰ ਆ ਜਾਣਾ ਆ, ਤੂੰ ਸਾਨੂੰ ਚੱਕ ਲਈ, ਉੱਧਰ ਆ ਜਾਣਾ ਏ। ਆਇਆ ਆਇਆ ਇੱਧਰ, ਛਾਵੇਂ ਖੜਾ ਹੋ, ਛਾਵੇਂ ਹੋ, ਤੇ ਹੀਟ ਹੋ ਜਾਣਾ।
ਸਾਰੀਆਂ ਸੰਗਤਾਂ ਜਾ ਰਹੀਆਂ ਅਤੇ ਸਾਡੀਆਂ ਮਾਤਾਵਾਂ ਭੈਣਾਂ ਬੜੀ ਸ਼ਰਧਾ ਦੇ ਫੁੱਲ ਭੇਟ ਕਰਨ ਜਾ ਰਹੀਆਂ ਨੇ। ਔਰ ਆਪਾਂ ਸਾਰਿਆਂ ਨੇ ਪੂਰੇ ਡਿਸਪਲਨ ਦੇ ਵਿੱਚ ਰਹਿਣਾ।
ਇੱਧਰ ਨੂੰ ਜਾਣਾ, ਉੱਧਰ ਨੂੰ, ਉੱਧਰ ਨੂੰ ਚੱਲ।
ਹਾਂਜੀ, ਬਾਈਪਾਸ ਤੋਂ ਜੀ, ਬਾਈਪਾਸ ਤੋਂ, ਆ ਬਾਈਪਾਸ ਤੋਂ ਟਰਨ ਕਰਨੀ ਹੈ। ਬਾਈਪਾਸ ਤੋਂ ਅੱਗੇ ਮੁਲਾਜ਼ਮ ਦੀ ਗੱਡੀ ਲੱਗੀ ਹੋਈ ਆ, ਉਹਨਾਂ ਨੂੰ ਦੱਸਿਆ ਹੋਇਆ ਬਾਈਪਾਸ ਤੋਂ ਟਰਨ ਕਰਨੀ ਆ। ਹਾਂ ਜੀ, ਇੱਕ ਮਿੰਟ, ਇੱਕ ਮਿੰਟ, ਪਿੱਛੇ ਪਿੱਛੇ ਸਾਰਿਆਂ ਨੇ ਜਾਣਾ ਪੂਰੇ ਡਿਸਪਲਿਨ ਦੇ ਵਿੱਚ। ਸਾਡੇ ਬਹੁਤ ਹੀ ਸਤਿਕਾਰਯੋਗ ਰਮਨਜੀਤ ਲਾਲੀ ਜੀ ਸਪੈਸ਼ਲ ਬਾਈਕ ਤੇ। ਪਾਲਕੀ ਅੱਗੇ ਆਉਣ ਦੋ, ਪਹਿਲਾਂ ਸਾਈਡ ਤੇ ਲਾ ਲਓ। ਪਾਲਕੀ ਅੱਗੇ ਆਉਣ ਦਿਓ, ਸਾਈਡ ਤੇ ਕਰ ਲਓ, ਹਲੇ ਚੱਲਣਾ ਨਹੀਂ ਕਿਸੇ ਨੇ ਵੀ। ਬਿੱਟੂ ਜੀ, ਇੱਧਰ ਨੂੰ ਲਾ ਲਓ, ਪਾਲਕੀ ਆਉਣ ਦੇ। ਬਿੱਟੂ ਜੀ, ਤੁਸੀਂ ਫੋਨ ਕੱਟ ਹੀ ਜਾਓ। ਇੱਧਰ ਨੂੰ ਕਰ ਲਓ ਜੀ, ਪਾਲਕੀ ਕੱਢਣੀ ਆ ਪਹਿਲਾਂ। ਪਾਲਕੀ, ਪਾਲਕੀ ਅੱਗੇ ਲਿਆਓ। ਅੱਗੇ ਕਰੋ ਜੀ, ਸਾਈਡ ਤੇ ਪਾਲਕੀ ਲਿਆਓ ਜੀ ਅੱਗੇ। ਬਿਲਕੁਲ ਆਰਾਮ ਦੇ ਨਾਲ ਜਾਣਾ ਸਾਰਿਆਂ ਨੇ, ਪੂਰੇ ਡਿਸਪਲਿਨ ਦੇ ਵਿੱਚ ਜਾਣਾ ਵਾ। ਔਰ ਸਾਰੇ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਆ ਕਿ ਪਹਿਲੇ ਪਹਿਲੇ ਚਲੋ ਜੀ ਅੱਗੇ। ਮੈਂ ਇੱਕ ਮਿੰਟ ਜੀ, ਬਿਲਕੁਲ ਆਰਾਮ ਦੇ ਨਾਲ। ਹਾਂਜੀ, ਬਿਲਕੁਲ। ਨਹੀਂ ਨਹੀਂ, ਇਹਨੂੰ ਅੱਗੇ, ਇੱਕ ਮਿੰਟ, ਆ ਗੱਡੀ ਅੱਗੇ ਲਾਓ ਜੀ, ਗੱਡੀ ਅੱਗੇ ਲਾਓ, ਗੱਡੀ ਅੱਗੇ ਲਾਓ। ਤੁਸੀਂ ਇਹਨਾਂ ਦੇ ਪਿੱਛੇ ਰਹਿਣਾ ਜੀ, ਇਹਨਾਂ ਦੇ ਨਾਲ ਨਾਲ ਰਹਿਣਾ। ਚਲੋ ਜੀ, ਅੱਗੇ ਲਾਓ। ਤੁਸੀਂ ਬਾਈਕ ਰੋਕ ਲੈਣੇ ਆ, ਬਾਈਕ ਦੇ ਜਗ੍ਹਾ ਬਾਈਕ ਜਾਣੇ ਆ, ਇੱਥੇ ਰੁਕ ਜਾਓ। ਹਾਂਜੀ ਬਿੱਟੂ ਜੀ, ਇੱਕ ਮਿੰਟ, ਬਾਕੀ ਰੋਕ ਲਓ, ਟ੍ਰੈਫਿਕ ਰੋਕ ਲਓ, 2 ਮਿੰਟ ਟ੍ਰੈਫਿਕ ਰੋਕੋ ਜੀ, 2 ਮਿੰਟ। ਚਲੋ ਜੀ, ਹੌਲੀ ਹੌਲੀ ਚਲੋ ਜੀ।
ਰੋਇਆ।
ਰੋਕ ਲਓ ਯਾਰ ਟ੍ਰੈਫਿਕ। ਚਲੋ ਜੀ, ਚਲੋ ਚਲੋ। ਆਪਾਂ ਡਿਸਪਲਿਨ ਦੇ ਨਾਲ ਸਾਰਿਆਂ ਨੇ ਪਿਆਰ ਦੇ ਨਾਲ।
ਹੈਪੀ।
ਆਪਾਂ ਸਾਰੇ ਮੋਟਰ ਹੌਲੀ ਹੌਲੀ ਪਿੱਛੇ ਆਣੇ ਆ। ਉਹ ਸਾਈਡ ਵਾਲੀ ਗੱਡੀ ਅੱਗੇ ਆਉਣ ਦੇ 2 ਮਿੰਟ। ਮੋਟਰਸਾਈਕਲ ਅੱਗੇ ਰੋਕ ਲਓ ਯਾਰ, ਸਾਈਡ ਵਾਲੀ ਦੇ ਪਿੱਛੇ ਆਓ। ਉਹ ਸਾਈਡ ਦੀ ਗੱਡੀ ਅੱਗੇ ਕਰ। ਇੱਕ ਮਿੰਟ, ਇੱਧਰ ਨੂੰ ਆਓ ਜੀ, ਇੱਧਰ ਨੂੰ। ਸਾਈਡ ਵਾਲੀ ਗੱਡੀ ਅੱਗੇ ਆ ਲੈਣ ਦਿਓ। ਆ ਜਾਓ ਜੀ, ਆ ਜਾਓ, ਅੱਗੇ ਆ ਜਾਓ। ਇੱਧਰ ਸਾਊਂਡ ਵਾਲੀ ਗੱਡੀ ਅੱਗੇ ਆਉਣ ਦਿਓ। ਅੱਗੇ ਲਾਓ ਜੀ, ਉਹਦੇ ਪਿੱਛੇ ਲਾਓ ਗੱਡੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਲੁਧਿਆਣੇ ਤੋਂ ਜੋ ਜਾਗਰਤੀ ਮਾਰਚ ਆ ਉਹਦੀ ਸ਼ੁਰੂਆਤ ਹੋ ਚੁੱਕੀ ਆ।
ਸ਼ਹੀਦ ਵਿਜੇ ਕੁਮਾਰ ਜੀ ਦੇ ਫਾਦਰ ਸਾਹਿਬ ਦਾ ਇੰਤਜ਼ਾਰ ਕਰ ਰਹੇ ਨੇ ਸਾਡੇ ਭਾਈ ਸਾਹਿਬ।
ਸੋ ਦੇਖ ਸਕਦੇ ਹੋ ਤੁਸੀਂ ਇੱਥੇ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਹੁਣ ਸਾਰਿਆਂ ਨੇ ਹੀ ਪੂਰੇ ਡਿਸਪਲਿਨ ਦੇ ਨਾਲ ਬਿੱਟੂ ਜੀ ਚੱਲੀ ਜਾਓ ਜੀ ਅੱਗੇ ਤੋਰੋ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਸੋ ਦੇਖ ਸਕਦੇ ਹੋ ਹਰ ਦੇ ਨਿਸ਼ਾਨ, ਸੋ ਬਹੁਤ ਹੀ ਵਧੀਆ ਲੱਗ ਰਹੇ ਆ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਜੀ, ਸਾਰੇ ਰੁਕ ਜਾਓ। ਉਹ ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਜੀ। ਚਲੋ ਜੀ, ਬਿਲਕੁਲ ਆਰਾਮ ਦੇ ਨਾਲ ਆਪਾਂ ਹੌਲੀ ਹੌਲੀ ਸਾਰਿਆਂ ਨੇ ਚੱਲਣਾ। ਚਲੋ ਜੀ, ਤੋਰੋ ਜੀ, ਤੋਰੋ ਭਾਜੀ, ਤੋਰੋ। ਚਲੋ ਚਲੋ, ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਲੁਧਿਆਣੇ ਦੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਅਤੇ ਹੋਰ ਵੀ ਜਿਹੜੇ ਦੂਰੋਂ ਨੇੜੇ ਵੀਰ ਆਏ ਨੇ ਉਹਨਾਂ ਦਾ ਵੀ ਧੰਨਵਾਦ। ਕਿਹੜੇ
ਸਾਰਿਆਂ ਦੀ ਬਣੂ ਭਾਈ, ਸਾਰਿਆਂ ਦੀ। ਰਵਿਦਾਸ ਮਹਾਰਾਜ ਕੀ।
ਸਾਰੀਆਂ ਸੰਗਤਾਂ ਦਾ
ਮੈਂ ਕਹਿੰਦਾ ਬੱਸ ਚੱਲੀਏ, ਬੀਬੀਆਂ ਗਾਉਂਦੀਆਂ ਨੇ ਸਾਰੇ।
ਲੁਧਿਆਣੇ ਦਾ ਜਿੰਨੇ ਵੀ ਸਤਿਕਾਰਯੋਗ ਵੀਰ
ਉਹ ਸਾਡੇ ਤੈਨੂੰ ਮੈਂ ਬੱਸ ਉਹ
ਆਹੋ, ਆਜੋ ਉੱਧਰ ਚੱਲਦੇ ਹਾਂ ਆਪਾਂ।